ਜੱਸ, ਕਿਤਨਾ ਪ੍ਰੋਗਰਾਮ ਕਿਤਨਾ ਵੀਰ, ਪ੍ਰੋਗਰਾਮ ਕਿਤਨਾ ਕੀ ਹਾਂ, ਤੇ ਕਿਸੇ ਨੂੰ
ਲਾਉਣਾ ਪੈਂਦਾ ਸੀ ਕਿ ਇੱਥੋਂ ਗੋਲੀਆਂ ਚਲਾ ਰਹੀ ਗਵਰਨਮੈਂਟ। ਗੋਲੀਆਂ ਗੋਲੀਆਂ। ਇੱਕ ਬੰਨੇ ਤੇ ਸਰਕਾਰ ਕਹਿੰਦੀ ਗੱਲ ਕਰਨੀ, ਦੂਜੇ ਬੰਨੇ ਵੇਖੋ ਕੀ ਕਰ ਰਿਹਾ।
ਕੋਈ ਸੱਟ ਪੇੜ ਕਿਸੇ ਸਿੰਘ ਨੂੰ ਲੱਗੀ ਹੋਵੇ?
ਸੱਟ ਪੇੜ ਬਹੁਤ ਬੰਦੇ ਤੇ ਲੱਗੀ ਆ।
ਅੱਛਾ,
ਐਂਬੂਲੈਂਸ ਵਾਰ-ਵਾਰ ਆ ਰਹੀ, ਟੂ ਟੂ ਕਰਦੀ ਤੇ ਫੇਰ ਲੈ ਜਾਂਦੀ।
ਇਹ ਕਿੰਨੇ ਕੁ ਚਿਰ ਤੋਂ ਗੋਲੇਬਾਰੀ ਹੋ ਰਹੀ ਆ?
ਭੈਣ ਚੋ ਮੋਦੀ ਅੱਧਾ ਘੰਟਾ ਹੋ ਗਿਆ।
ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਤਣਾਅਪੂਰਨ ਇੰਨੀ ਮੇਰੇ ਹਿਸਾਬ ਨਾਲ ਕਿਤੇ ਬਾਰਡਰ।
ਭੈਣ ਚੋ ਇੱਧਰ ਵੇਖ, ਅੱਧਾ ਇੱਕ ਘੰਟਾ ਹੋ ਗਿਆ।
ਆ ਵੇਖੋ ਤੁਸੀਂ, ਆ ਵੇਖੋ, ਸ਼ਾਂਤ ਬੈਠੇ ਬੰਦਿਆਂ ਦੇ ਬਹੁਤ ਜ਼ਿਆਦਾ ਫਾਇਰਿੰਗ ਹੋ ਰਹੀ ਆ ਖੱਟਰ
ਸ਼ਾਂਤ ਸ਼ਾਂਤ ਬੈਠੇ ਬੰਦਿਆਂ ਦੇ ਗੋਲੀਆਂ ਚੱਲਣ ਰਹੀਆਂ। ਕੋਈ
ਤਿੰਨ ਬੰਦੇ ਨੂੰ ਚੱਕ ਕੇ ਲੈ ਗਏ ਵੀਰੇ, ਤਿੰਨ
ਸਰਕਾਰ ਵੱਲੋਂ। ਇਹ ਬੁੱਚੜ ਸਰਕਾਰ ਆ, ਦੇਖ ਸਕਦੇ ਤੁਸੀਂ,
ਵੀਰੇ ਚੱਕ ਕੇ ਲੈ ਗਏ ਚਾਰ ਬੰਦੇ ਨੂੰ, ਤਿੰਨ ਚਾਰ ਬੰਦੇ ਚੱਕ ਕੇ ਪਰਾਂ ਲੈ ਗਏ।
ਚੌਂ ਬੰਦਿਆਂ ਨੂੰ ਚੱਕ ਕੇ ਲੈ ਗਏ ਆ, ਜਿਨ੍ਹਾਂ ਦੇ ਕਹਿੰਦੇ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ, ਔਰ ਸੰਦ ਟਰੈਕਟਰ ਤੋੜ ਦਿੱਤੇ ਗਏ ਆ।
ਔਰ ਟਰੈਕਟਰ ਤੋੜਦਾ ਟਰੈਕਟਰ।
ਟਰੈਕਟਰ ਤੋੜਤਾ। ਵੇਖੋ ਕਿੱਥੋਂ ਤੱਕ ਗੋਲੇਬਾਰੀ ਆ ਰਹੀ ਆ, ਦੇਖ ਸਕਦੇ ਤੁਸੀਂ। ਆਹ ਵੇਖੋ, ਆਹ ਵੇਖੋ ਤੁਸੀਂ, ਆਹ ਦੇਖ ਸਕਦੇ ਤੁਸੀਂ, ਆਹ ਵੇਖੋ,
ਆ ਕਰ ਦੇ ਬੰਦ ਨੂੰ ਕਰ ਦੇ ਭੈਣ।
ਆਹ ਵੇਖੋ, ਬਹੁਤ ਜ਼ਿਆਦਾ ਆਹ ਅੱਥਰੂ ਗੈਸ ਦੇ ਗੋਲੇ ਤੁਸੀਂ ਦੇਖ ਸਕਦੇ ਜੋ।
ਆ ਵੇਖੋ ਕਰਤੂਤਾ ਇਹਨਾਂ ਭੈਣ ਚੋਦਾਂ ਦੀਆਂ।
ਆ ਕੀ ਕਹਿਣਾ ਚਾਹੁੰਦੇ ਪ੍ਰਧਾਨ ਜੀ ਤੁਸੀਂ?
ਆ ਵੇਖ ਭੈਣ ਚੋ ਬੰਬ ਸੁੱਟ ਰਿਹਾ, ਬੰਬ ਸਾਲੇ।
ਦਿਖਾਈ ਯਾਰ।
ਮਰ ਜਾਓ ਭੈਣ ਚੋ, ਵੇਖੀ ਜਾਊਗੀ, ਕੁਛ ਨੀ ਹੁੰਦਾ।
ਬੋਲ ਵਾਲੇ।